ਬਹੁਤ ਹੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਤਾਂ ਕੱਲ ਬਾਰੇ ਜੋ ਖਬਰ ਚੱਲ ਰਹੀ ਹੈ ਕਿ ਕੱਲ ਨੂੰ ਭਾਰਤ ਬੰਦ ਹੋਏਗਾ, ਉਸ ਦੇ ਸੰਬੰਧੀ ਬੋਰਡ ਦਾ ਜਿਹੜਾ ਸਪਸ਼ਟੀਕਰਨ ਹੈਗਾ ਉਹ ਆਪਾਂ ਨੂੰ ਆ ਗਿਆ ਹੈਗਾ। ਤਾਂ ਬੋਰਡ ਵੱਲੋਂ ਲਿਖਿਆ ਗਿਆ ਵੀ 10ਵੀਂ ਤੇ 12ਵੀਂ ਜਮਾਤ ਦੇ ਜਿਹੜੇ ਵਿਦਿਆਰਥੀਆਂ ਦਾ ਪੇਪਰ ਕੱਲ ਨੂੰ 16 ਤਰੀਕ ਨੂੰ ਹੈਗਾ, ਠੀਕ ਹੈ, ਤਾਂ ਭਾਰਤ ਬੰਦ ਦੇ ਮੱਦੇਨਜ਼ਰ ਸਾਰੇ ਹੀ ਵਿਦਿਆਰਥੀਆਂ ਤੇ ਮਾਪਿਆਂ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਉਹ ਆਪੇ ਆਪਣੇ ਪ੍ਰੀਖਿਆ ਕੇਂਦਰ ਵਿੱਚ ਪ੍ਰੀਖਿਆ ਸ਼ੁਰੂ ਹੋਣ ਤੋਂ 1 ਘੰਟਾ ਪਹਿਲਾਂ ਪਹੁੰਚਣ। ਠੀਕ ਹੈ, ਇਹਦਾ ਮਤਲਬ ਕੱਲ ਨੂੰ ਜਿਹੜਾ ਤੁਹਾਡਾ ਪੇਪਰ ਹੈ ਬੇਟਾ, ਉਹ ਹਰ ਹਾਲਤ ਦੇ ਵਿੱਚ ਹੋਏਗਾ। 10ਵੀਂ ਜਮਾਤ ਦਾ ਅਗਰ ਪੇਪਰ ਹੈ ਤਾਂ 10ਵੀਂ ਦਾ ਵੀ ਹੋਏਗਾ, 12ਵੀਂ ਜਮਾਤ ਦਾ ਪੇਪਰ ਹੈਗਾ ਤਾਂ 12ਵੀਂ ਜਮਾਤ ਦਾ ਪੇਪਰ ਵੀ ਬੇਟਾ ਹੋਏਗਾ। ਇਸ ਲਈ ਭਾਰਤ ਬੰਦ ਦਾ ਸਾਡੇ ਪੇਪਰਾਂ ਦੇ ਨਾਲ ਕੋਈ ਸੰਬੰਧ ਨਹੀਂ। ਹਾਂ, ਇੰਨਾ ਕੁ ਜ਼ਰੂਰ ਹੈ ਵੀ ਜਿਹੜੀ ਵੀ ਜਗ੍ਹਾ ਦੇ ਉੱਪਰ ਬੇਟਾ ਤੁਹਾਡਾ ਪੇਪਰ ਹੈਗਾ, ਉੱਥੇ ਤੁਸੀਂ 1 ਘੰਟਾ ਪਹਿਲਾਂ ਪਹੁੰਚਣਾ ਵੀ ਕੋਸ਼ਿਸ਼ ਕਰਿਓ ਉਸ ਤੋਂ ਵੀ ਅਗਰ 5-10 ਮਿੰਟ ਤੁਸੀਂ ਪਹਿਲਾਂ ਪਹੁੰਚ ਸਕੋ, ਕਿਉਂਕਿ ਇਹਦਾ ਕਾਰਨ ਇਹ ਹੈਗਾ ਵੀ ਹੋ ਸਕਦਾ ਹੈਗਾ ਭਾਰਤ ਬੰਦ ਦੇ ਸੱਦੇ ਕਾਰਨ ਆਵਾਜਾਈ ਜੇਕਰ ਰੁਕ ਗਈ, ਮਤਲਬ ਬੱਸਸ ਵਗੈਰਾ ਰੁਕ ਗਈਆਂ, ਫਿਰ ਉੱਥੇ ਜਾਣਾ ਤੁਹਾਡਾ ਔਖਾ ਹੋ ਜਾਏਗਾ। ਇਸ ਲਈ ਤੁਸੀਂ ਪਹਿਲਾਂ ਪਹੁੰਚੋ ਤਾਂ ਜੋ ਤੁਸੀਂ ਆਪਣਾ ਜਿਹੜਾ ਪੇਪਰ ਹੈਗਾ ਉਹ ਦੇ ਸਕੋ। ਠੀਕ ਹੈ, ਮਤਲਬ ਕੱਲ ਭਾਰਤ ਬੰਦ ਜੇਕਰ ਹੁੰਦਾ ਵੀ ਹੈ, ਆਵਾਜਾਈ ਬੰਦ ਹੁੰਦੀ ਹੈ, ਤਾਂ ਉਸ ਦਾ ਅਸਰ ਤੁਹਾਡੇ ਪੇਪਰ ਤੇ ਨਾ ਪਵੇ। ਠੀਕ ਹੈ, ਦੇਖੋ ਇਹ ਜਿਹੜਾ ਲੈਟਰ ਹੈਗਾ ਅੱਜ 15/2/2024 ਨੂੰ ਆਏਗਾ ਕੰਟਰੋਲਰ ਪ੍ਰੀਖਿਆ ਵੱਲੋਂ। ਇਸ ਲਈ ਕੱਲ੍ਹ ਦਾ ਪੇਪਰ ਤੁਹਾਡਾ ਹਰ ਹਾਲਤ ਦੇ ਵਿੱਚ ਹੋਏਗਾ। ਸਾਰੇ ਵਿਦਿਆਰਥੀ ਇਸ ਖਬਰ ਨੂੰ ਆਪਣੇ ਸਾਥੀਆਂ ਤੱਕ, ਸਾਰੇ ਅਧਿਆਪਕ ਸਾਹਿਬਾਨ ਇਸ ਖਬਰ ਨੂੰ ਆਪਣੇ ਵਿਦਿਆਰਥੀਆਂ ਨਾਲ ਜ਼ਰੂਰ ਸਾਂਝਾ ਕਰਨ, ਤਾਂ ਜੋ ਵਿਦਿਆਰਥੀ ਕੱਲ੍ਹ ਵਾਲਾ ਪੇਪਰ ਦੇਣ ਤੋਂ ਨਾ ਰਹਿ ਜਾਣ ਤੇ ਉਹ ਆਪਣੀ ਹੁਣੀ ਤਿਆਰੀ ਕਰਨ, ਕੱਲ੍ਹ ਪੇਪਰ ਦੇ ਵਿੱਚ ਕੁਝ ਟਾਈਮ 1 ਘੰਟਾ ਪਹਿਲਾਂ ਪਹੁੰਚਣ ਦੀ। ਠੀਕ ਹੈ ਬੇਟਾ, ਓਕੇ ਜੀ, thank you.